ਨਾ ਕੋਈ ਰਨ ਤੇ ਨਾ ਕੋਈ ਕੰਨ, ਨਿੱਤ ਰੋਜ਼ ਜੜਾਉਂਦੇ ਚੰਨ। ਰਹਿੰਦੇ ਮਸਤ ਤੇ ਕਰਦੇ ਫਨ, ਸੁਪਨਾ ਇੱਕੋ ਹੀ ਚੜੀਏ ਜੰਨ। ਬੜੇ ਲਾਉਂਦੇ ਨੇ ਜਗਾੜ, ਸਾਥ ਦਿੰਦਾ ਨਹੀਂ ਉਹ ਲੱਕ। ਛੜੇ ਜੱਟ, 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 ਛੜੇ ਜੱਟ। ਲਾਉਂਦੇ ਤੜਕਾ, ਬਣਾਉਂਦੇ ਦਾਲ, ਰੱਖਦੇ ਕਿਸੇ ਦੇ ਵਿੱਚ ਮਾਲ। ਸੁੱਟਦੇ ਅੱਖਾਂ ਵਾਲੇ ਜਾਲ, ਬਨ ਕੇ ਪਾਵੇ ਦੇ ਨਾਲ ਕਾਲ। ਛੜੇ ਬੰਦਿਆਂ ਦੀ ਤਾਈਆਂ ਹੁੰਦੀ ਇੱਲ ਵਾਂਗੂ ਅੱਖ। ਹੋ ਛੜੇ ਜੱਟ, ਛੜੇ ਜੱਟ, ਛੜੇ ਜੱਟ, ਛੜੇ ਜੱਟ, ਛੜੇ ਜੱਟ, ਛੜੇ ਜੱਟ।
ਓ ਚਾਚਾ, ਓਏ ਇਹਦੀ ਚੈਨ ਨੂੰ ਵੀ ਤੇਲ ਦੇ ਲਿਆ ਕਰ।
ਹਾਂ। ਗੋਲਿਆ, ਤੇਲ ਤੇ ਠੀਕ ਹੀ ਆ ਤੇ ਕਦੀ ਕਦੀ ਚੈਨ ਲਹਿੰਦੀ ਆ। ਜਿੱਦਾਂ ਹੁਣ ਫਰਜ਼ ਕਰ ਲੋ ਕਿਤੇ ਹਨੇਰੇ ਸਵੇਰੇ ਮੈਂ ਤੇਰੀ ਚਾਚੀ ਨੂੰ ਲੈ ਕੇ ਆਉਂਦਾ ਹੋਵਾਂ ਤੇ ਚੈਨ ਲਹਿ ਜਾਏ ਤੇ ਫੇਰ ਪੰਗਾ ਪੈ ਸਕਦਾ ਕਿ ਨਾ?
ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ।
ਹਾਂ।
ਇਹ ਸਾਈਕਲ ਤੇ ਬਹੇਗੀ ਤੇਰੀ ਨੂੰਹ।
ਨੀ ਮੈਂ ਛੜੇ ਜੇਠ ਨੇ ਬੁੱਕਲ ਦੇ ਵਿੱਚ ਹੱਸਦੀ ਨੀ ਮੈਂ।
ਗੋਲਿਆ ਤੂੰ ਨਾ।
ਉਹ ਅੱਜ ਭਿੰਦਾ।
ਉਹ ਖੁਸ਼ੀਆਂ ਮਨਾਓ, ਭੰਗੜੇ ਪਾਓ।
ਕਾਹਦੇ?
ਉਹ ਖੁਸ਼ੀਆਂ ਮਨਾਓ, ਅਸੀਂ ਕੋਈ ਵਿਆਹ ਰੱਖਿਆ?
ਉਹ ਨਹੀਂ ਰੱਖਿਆ ਤੇ ਰੱਖ ਦਿਆਂਗੇ।
ਰੱਖ ਦਿਆਂਗੇ।
ਹਾਂ।
ਹੈਂ ਓਏ?
ਇਹ ਵੇਖੋ, ਵੱਡੇ ਬਾਬੇ ਤੋਂ ਗਿਆ ਸੀ, ਲੱਡੂ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ।
ਓਏ ਕੀ ਪਟਾਰਾ ਕੱਢ ਲਿਆ।
ਅੱਛਾ।
ਇਹ ਜਿਹੜਾ ਖਾਏਗਾ ਤੇ ਉਹਦਾ ਵਿਆਹ ਹੋ ਜਾਏਗਾ।
ਉਹ ਖਾਏਗਾ ਠੀਕ ਹੈ, ਤੂੰ ਇੱਕ ਲੱਡੂ ਲਿਆਵਣ ਡਿਆ।
ਜਿਹੜਾ ਖਾਏਗਾ।
ਉਹ ਯਾਰ, ਦਿੱਤਾ ਇੱਕੋ ਉਹਨੇ ਮੈਨੂੰ।
ਤਾਂ ਕੋਈ ਨਹੀਂ, ਕੋਈ ਨਹੀਂ, ਮੈਂ ਖਾ ਲੈਂਦਾ।
ਉਹ ਨਹੀਂ, ਤੂੰ ਖਾ ਲੈਣਾ, ਇਹ
ਉਹ ਗੋਲਿਆ, ਮੈਂ
ਉਹ ਯਾਰ, ਤੁਸੀਂ ਕੁੱਕੜਾਂ ਵਾਂਗੂ ਲੜਨ ਲੱਗ ਪਏ ਹੋ।
ਆਪਣੇ ਚ ਲੜਾਈ ਪਵਾਉਣ ਡਿਆ। ਉਹ ਨਹੀਂ, ਉਹ ਤੂੰ
ਗੋਲਿਆ ਚਿੰਤਾ ਨਾ ਕਰ, ਮੈਂ ਖਾ ਲੈਂਦਾ ਆ। ਉਹ ਗੋਲਿਆ, ਮੈਨੂੰ ਖਾ ਲੈਣ ਦੇ।
ਮੰਨ ਲੈ ਤੂੰ।
ਉਹ ਮੈਨੂੰ ਖਾ ਲੈਣ ਦੇ ਗੋਲਿਆ, ਮੈਨੂੰ ਖਾ ਲੈਣ ਦੇ ਲੱਡੂ।
ਮੈਨੂੰ ਲੱਗਦਾ ਤੁਸੀਂ ਦੋਵੇਂ ਰਹਿਣ ਦੋ।
ਨਹੀਂ,
ਉਹ ਨਹੀਂ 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 ਨਹੀਂ,
ਉਹ ਪਿੰਦਾ, ਲੈ ਲੱਡੂ ਮੈਨੂੰ ਦੇ ਓਏ।
ਓਏ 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 ਯਾਰ, ਓਏ ਓਏ।
ਫੜਾ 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 ਫੜਾ।
ਉਹ ਤੂੰ ਕਿਵੇਂ ਖੋਲੇਂਗਾ?
ਏਦਾਂ ਵਾ। ਓਏ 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 ਗੋਲਿਆ, ਓ ਗੋਲਿਆ, ਕੀ ਕਰਨ ਡਿਆ? ਓ ਗੋਲਿਆ, ਤੇਰੇ ਮੂੰਹ ਨਾ ਪਾ ਲਈ ਓਏ। ਓ ਤੇਰਾ ਬੇੜਾ ਬਹਿ ਜਾਏ ਓਏ। ਓ ਤੇਰਾ
ਉਹ ਸਾਲੇ, ਹੁਣ ਤੁਹਾਡਾ ਨਹੀਂ ਹੋਣਾ
ਓ
ਓ
ਹੈਗਾ।
ਓਏ ਮਾਰਦਾ ਈ।
ਬੇੜਾ ਬਹਿ ਜਾਏ ਤੇਰਾ। ਲੈ ਲਾ। ਓ ਬੇੜੇ ਓਏ।
ਓਏ ਉਹ ਘਰ ਤੂੰ ਮੇਰੀ ਆ ਜਾਣ ਦੇ ਮੈਂ ਯਾਰ।
ਓਏ ਗੋਲਿਆ, ਓ ਚਾਚੀ ਆ ਲੈਣ ਦੇਣੀ, ਲੈ ਲਾ ਹੁਣ।
ਮੇਰਾ ਦਿਲ ਕਰਨੇ ਮੈਂ ਕੁੱਤੇ ਦੇ ਮੂੰਹ ਚੋਂ ਖਿੱਚ ਲਾਂ ਲੱਡੂ ਓਏ।
ਹੋ ਗਿਆ ਹੁਣ ਉਹਦੇ ਢਿੱਡ 'ਚ ਗਿਆ ਹੁਣ।
ਓਏ ਵੇ ਹੋਏ ਚਾਚਾ, ਉਹ ਕਿਵੇਂ ਪਹਿਲਾਂ ਪਾਂਡੇ ਨੇ ਦੋਵੇਂ।
ਵੇ ਹੋਏ
ਆਏ ਆਏ, ਓ ਵੇ ਹੋਏ। ਓ ਚਾਚਾ, ਓਏ ਜੇ
ਪਿਆ ਇਲੂ ਇਲੂ ਗੋਲਿਆ, ਇਲੂ ਇਲੂ ਓਏ। ਇੱਥੇ ਮੈਂ ਹੋਣਾ ਸੀ ਤੇ ਉੱਥੇ ਤੇਰੀ ਚਾਚੀ ਨੇ ਹੋਣਾ ਸੀ ਗੋਲਿਆ।
ਓ ਜੇ ਕਦੀ ਲੱਡੂ ਮੈਂ ਖਾਦਾ ਹੁੰਦਾ, ਇੱਥੇ ਮੈਂ ਖੜਿਆ ਹੋਣਾ ਸੀ, ਉੱਥੇ ਤੇਰੀ ਨੂੰਹ ਨੇ ਹੋਣਾ ਸੀ।
ਉਹ ਤੂੰ 2 ਮਹੀਨੇ ਬਾਅਦ ਚ ਖਾ ਲੈਂਦਾ, ਮੈਨੂੰ ਖਾ ਲੈਣ ਦਿੰਦਾ।
ਉਹ ਬੁੱਢੇ ਨੂੰ ਤੈਨੂੰ ਅੱਗ ਜ਼ਿਆਦਾ ਲੱਗੀ ਓਏ।
ਓਏ ਉਹ ਤੈਨੂੰ ਪਤਾ ਮੇਰਾ ਟਾਈਮ ਘੱਟ ਰਹਿੰਦਾ ਆ, ਮੈਨੂੰ ਖਾ ਲੈਣ ਦੇਣਾ ਸੀ।
ਉਹ ਮੈਂ ਤਾਂ ਹੀ ਤੈਨੂੰ ਕਹਿ ਡਿਆ ਓਏ।
ਹਾਂ
ਓ ਚੱਲ ਹੁਣ ਜਾਣਾ ਹੀ ਹੋ ਗਿਆ।
ਹੁਣ।
ਉਹ ਸਾਗਰ ਦੀ ਵਹੁਟੀ ਲੈਂਦੀ ਇੰਡਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ। ਓਏ ਸਾਗਰ ਦੀ ਵਹੁਟੀ ਨੂੰ ਇੰਡਿਕਾ ਚਲਾਉਣੀ ਆ ਗਈ ਗੋਲਿਆ, ਪਰ ਤੈਨੂੰ ਅੱਗ ਬਾਲਣੀ ਨਹੀਂ ਆਈ। ਓਏ ਤੈਨੂੰ ਅੱਗ ਬਾਲਣੀ ਨਹੀਂ ਆਈ।
ਉਹ ਮੈਨੂੰ ਅੱਗ ਬਾਲਣੀ ਨਹੀਂ ਆਈ ਤੇ ਤੂੰ ਆਪ ਬਾਲ ਲੈ, ਕਿਹੜਾ ਮੈਂ ਕੱਲੇ ਨੇ ਝੁਲਸਣਾ, ਤੂੰ ਵੀ ਝੁਲਸਣਾ ਇਹਨੂੰ, ਤੇਰੇ ਵਾਸਤੇ ਹੀ ਬਣਾ ਡਿਆ ਮੈਂ ਇਹ।
ਆਹਾ, ਚਾਚੀ ਨਾ ਆਵੇ, ਚਾਚੀ ਨਾ ਆਵੇ, ਅੰਨਾ ਕਰਦੇ ਮੈਨੂੰ।
ਹਾਂ, ਉਹ ਚਾਚੀ ਆਵੇ ਅੰਨਾ ਕਰਦੇ ਤੇਰੀ ਦਾੜੀ ਚਿੱਟੇ ਵਾਲ ਪੁੱਟ ਪੁੱਟ ਤੂੰ ਸਾਰੀ ਖਤਮ ਕਰ ਦੇਣ ਲੱਗਾ, ਤੈਨੂੰ ਜਨਾਨੀ ਮਿਲਦੀ ਆ।
ਉਹ ਗੋਲਿਆ ਫਲੈਰੀ ਹੋਈ ਆ, ਵਾਰ-ਵਾਰ ਨਾ ਛੇੜਿਆ ਕਰ, ਕਿਸੇ ਦਿਨ ਸਿਰ ਪਾੜ ਜਾਣੇ ਆ।
ਸਿਰ ਪਾੜ ਜਾਣੇ ਤੂੰ ਆ ਪਹਿਲਾਂ ਤੂੰ ਸਿਰ ਪਾੜ।
ਆ ਜਾ, ਅੱਜ ਵੇਖ ਹੀ ਲਈ, ਆ ਜਾ ਫੇ, ਆ ਜਾ, ਆ ਜਾ, ਆ ਜਾ, ਆ ਜਾ। ਉਹ ਗੋਲਿਆ
ਤੂੰ ਨਹੀਂ ਗੱਲ ਕਰਨੀ, ਗੱਲ ਪਿੱਛੇ ਉਹਨੇ ਬੁੱਢੇ ਨੇ ਗੱਲ ਨਹੀਂ ਕਰਨੀ, ਗੱਲ ਮੈਂ ਕਰਨੀ।
ਕਰ ਕਰ, ਤੂੰ ਹੀ ਗੱਲ ਕਰ, ਤੂੰ ਹੀ ਕਰ, ਤੂੰ ਹੀ ਕਰ।
ਹਾਂਜੀ।
सत श्री अकाल जी।
ਸਤਿ ਸ਼੍ਰੀ ਅਕਾਲ ਜੀ।
जी मुझे ना किराए पे कमरा चाहिए।
ਕਿਰਾਇਆ ਉਹ ਮਨਾ ਨਾ ਕਰੀ ਮਨਾ। ਓ ਕਿੱਥੇ ਚਲਾ ਗਿਆ ਸੀ? ਕਿਰਾਏ ਤੇ ਕਮਰਾ ਮਨਾ ਨਾ ਕਰ।
ਮੈਂ ਕਿੱਥੇ ਮਨਾ ਕਰਨ ਡਿਆ?
ਉਹ ਤੇ ਬਹਿ ਕੇ ਗੱਲ ਕਰੀਏ ਫਿਰ। ਆਜੋ ਜੀ, ਆਜੋ, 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 ਵੇਖੀ ਨਾ ਜਾ, ਵੇਖੀ ਨਾ ਜਾ। ਹਾਂਜੀ।
जी मुझे ना किराए पे कमरा चाहिए था।
ਤੇ ਕਿਰਾਏ 'ਤੇ ਕਮਰਾ ਜੀ, ਤੁਸੀਂ ਇਹ ਵਿਆਹੇ ਹੋਏ ਹੋ ਕਿ?
नहीं जी, मैं तो बैचलर हूँ।
ਅੱਛਾ, ਬੈਚਲਰ। ਤੇ ਬੱਚੇ?
हाँ जी, मैं बैचलर मतलब मैं कुंवारी हूँ।
ਅੱਛਾ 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 ਅੱਛਾ। ਓਏ ਤੂੰ ਵੇਖੀ ਪਿੱਛੇ, ਦਫਾ ਹੋ ਮਾਰ ਹੈ। ਵਾਹ ਵਾਹ, ਕੋਈ ਚੱਜ ਦਾ ਕਿਰਾਏਦਾਰ ਆਇਆ, ਉਹ ਨਾ ਕਿਤੇ ਭਜਾ ਦੀ। ਅੱਛਾ ਜੀ, ਕਿਰਾਇਆ ਦੱਸ ਕੋ।
जी किराया कितना लोगे आप?
ਕਿਰਾਇਆ ਰਹਿਣ ਦੇ,
ਕਿਰਾਇਆ ਰਹਿਣ ਦੇ, ਕੱਲ ਦੀ ਗੱਲ ਹੋਈ।
1500 ਮੰਗ ਲੈ।
1500
जी 1500 लोगे आप मुझसे?
ਘੱਟ ਕਰ ਲਾ ਥੋੜਾ ਜਿਹਾ। ਓਏ ਕਦੇ ਮਾਰੀ ਨਾ ਜਾਈ ਗਈ ਯਾਰ, ਕਰ ਲਾ,
ਕਰ ਲੈ ਯਾਰ, ਕਰ ਲੈ।
ਯਾਰ। ਠੀਕ ਆ ਜੀ।
ठीक है, जैसे
ਨਹੀਂ ਜੇ ਤੁਸੀਂ ਹਾਲੇ ਵੀ ਕਹੋ ਥੋੜਾ ਘੱਟ,
नहीं नहीं नहीं, कोई बात नहीं, कोई बात नहीं।
ਮੰਨ ਗਈ ਯਾਰ। ਤੇ ਓਏ ਮਾਰ ਪਿੱਛੇ ਕਿਤੇ ਭਜਾ ਨਾ ਦੇਈ। ਠੀਕ ਆ ਜੀ, ਫਿਰ ਕਦੋਂ ਆਉਣਾ ਜੀ ਤੁਸੀਂ?
जी मैं तो आ गई हूँ।
ਆ ਗਈ, ਆ ਗਈ, ਓਏ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਅੱਛਾ ਜੀ, ਪੱਕਾ ਪੱਕਾ ਪੱਕਾ। ਅੱਛਾ ਜੀ, ਮਾੜਾ ਜਿਹਾ ਆਪਣਾ ਚਿਹਰਾ ਤੇ ਵਿਖਾ ਦਿਓ ਮੈਨੂੰ ਵੀ। ਇਹਨੂੰ ਇਹਨੂੰ ਇਹਨੂੰ
चल ठरकी कहीं के।
ਓਏ, ਇਹੋ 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 ਠਰਕੀ ਆ। ਮਾੜਾ ਜਿਹਾ ਵਿਖਾ ਦਿਓ, ਮਾੜਾ ਜਿਹਾ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ।
कहाँ पर हूँ दिखाऊंगी।
ਓਏ ਆਹੋ, ਕਹਿੰਦੀ ਆ ਵੇਖਦੀ ਰਹਿਣਾ ਹੁਣ, ਕਿਤੇ ਮਾਰਨਾ ਜਾਈਂ, ਕਿਤੇ ਮਾਰਨਾ ਜਾਈਂ ਕਿਤੇ। ਅੱਛਾ ਜੀ, ਪੱਕਾ ਹੋ ਗਿਆ ਜੀ, ਪੱਕਾ ਹੋ ਗਿਆ ਹੈ।
ठीक है जी, ठीक है।
ਠੀਕ ਆ ਹੁਣ। ਆਹੋ, ਹੈਂ ਹੋ ਗਿਆ।
ਨਾ ਕਰਦੀ।
ਓਕੇ ਜੀ, ਓਕੇ, ਮੰਨ ਗਿਆ, ਮੰਨ ਗਿਆ, ਮੰਨ ਗਿਆ।
ठीक है जी, मुझे ना कमरा दिखा दो मेरा कौन सा है।
ਕਮਰਾ ਵਿਖਾਉਣੀ ਜੀ, ਵਿਖਾਉਣੀ। ਮੈਂ ਵਿਖਾਉਣਾ, ਮੈਂ ਉਹ ਦਫਾ ਹੋ, ਮੈਂ ਵਿਖਾਉਣਾ, ਮੈਂ ਵਿਖਾਉਣਾ, ਮੈਂ ਵਿਖਾਉਣਾ, ਉਹ ਤੂੰ ਮੈਂ ਵਿਖਾਉਣਾ, ਮੈਂ ਤੂੰ ਮੈਨੂੰ ਖਿੱਚ, ਮੈਂ ਵਿਖਾਉਣਾ, ਮੈਂ ਉਹ ਮੈਂ ਵਿਖਾਉਣਾ ਤੈਨੂੰ ਕਹਿੰਦਾ ਮੈਂ।
ਉਹ ਅੰਬਿਆ, ਉਹ ਬਾਬਾ ਆਵਣ ਡਿਆ ਓਏ।
ਤੇਰੀ ਓਏ ਬਾਬਾ ਜੀ, ਬਾਬਾ ਜੀ, ਓ ਬਾਬਾ ਜੀ,
ਓ ਬਾਬਾ ਜੀ,
ਓ ਕਰੋ ਕਿਰਪਾ ਬਾਬਾ ਜੀ।
ਕਿਰਪਾ ਕਰੇਗਾ ਗੁਰੂ ਮਹਾਰਾਜ।
ਲੱਡੂ ਦਾ ਲੱਡੂ, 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 ਓਏ ਲੱਡੂ ਦੋ, ਲੱਡੂ, ਓਏ
ਲੱਡੂ ਮਿਲੇ, ਲੱਡੂ ਮਿਲेंगे, ਮਿਲेंगे।
ਬਾਬਾ ਜੀ, ਅਸੀਂ
ਲੱਡੂ।
ਕੋਈ ਨਹੀਂ, ਕੋਈ ਨਹੀਂ।
ਸਾਨੂੰ ਨਾ ਇੱਕ ਭਿੰਦੇ ਨੇ ਲੱਡੂ ਲਿਆ ਕੇ ਦਿੱਤਾ ਯਾਰ।
ਅੱਛਾ, ਕੋਈ ਨਹੀਂ, ਸਤਿਗੁਰ ਆਪ ਨੂੰ ਲੱਡੂ ਦੇਗਾ।
ਉਹ ਲੱਡੂ ਯਾਰ ਕੁੱਤਾ ਖਾ ਗਿਆ।
ਐ ਕਿ ਦੋ ਲੱਡੂ ਦੋ, ਦੋ ਲੱਡੂ।
ਆ ਨਹੀਂ
ਕੋਈ ਨਹੀਂ, ਜੋੜਾ ਮਿਲੇਗਾ।
ਓ ਬਾਬਾ, ਓ ਪੈਰੀ ਹੱਥ ਲਾਓ ਬਾਬੇ ਦੇ।
ਬਾਬਾ ਜੀ, ਬਾਬਾ ਜੀ, ਕੁੱਤੇ ਦਾ ਸੱਟ ਆ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਉਹ ਨਹੀਂ ਨਹੀਂ, ਤੁਹਾਡੇ ਵੀ ਕੰਮ ਬਣेंगे, ਬਣेंगे।
ਹਾਂ ਹਾਂ, ਪਰ ਉਹਦਾ ਜਿੱਦਾਂ ਕੁੱਤੇ ਦਾ ਬਣਿਆ।
ਓ ਬਾਬਾ, ਓ ਵਿਆਹ ਕਰਾ ਦੇ ਯਾਰ।
ਕੋਈ ਨਹੀਂ, ਕਰਾਂਗੇ, ਕਰਾਏਗਾ, ਕਰਾਏਗਾ ਗੁਰੂ ਮਹਾਰਾਜ।
ਓ ਬਾਬਾ, ਤੂੰ ਮੰਤਰ ਮਾਰ ਦੇ ਕੋਈ ਯਾਰ, ਜਨਾਨੀ ਮਿਲ ਜੇ।
ਬਸ ਹੋ ਗਿਆ ਵਿਆਹ, ਹੋ ਗਿਆ, ਲੱਡੂ ਵੰਡੋਗੇ।
ਨਹੀਂ, ਲੱਡੂ, ਲੱਡੂ, ਲੱਡੂ ਦੋ, ਲੱਡੂ। ਅਰੇ ਲੱਡੂ ਦੋ ਸਾਨੂੰ। ਉਹ ਗੋਲਿਆ ਲੱਡੂ ਲੈ, ਲੱਡੂ
ਕੋਈ ਨਹੀਂ, ਕੋਈ ਨਹੀਂ,
ਬਾਬਾ, ਮੈਂ ਨਹੀਂ ਮੁੜਨਾ ਲੱਡੂ ਤੋਂ ਬਿਨਾ।
ਲੈ, ਲੱਡੂ ਤੋਂ ਬਿਨਾਂ ਨਹੀਂ ਅਸੀਂ ਜਾਣਾ।
ਕੋਈ ਨਹੀਂ, ਕੋਈ ਨਹੀਂ, ਲੱਡੂ ਵੀ ਦੇਂਗੇ ਬਾਬਾ ਜੀ।
ਬਾਬਾ ਜੀ, ਲੱਡੂ ਦੇਣਾ ਪੈਣਾ, ਲੱਡੂ ਦੇਣਾ ਪੈਣਾ, ਲੱਡੂ ਦੇਣਾ ਪੈਣਾ।
ਬਾਬਾ, ਕਰਾ ਦੇ ਵਿਆਹ। ਤੇਰੇ ਕੋ ਕਿਰਾਇਆ ਨਹੀਂ ਲੈਂਦੇ,
ਨਾ ਬਾਬਾ,
ਆ ਕਿਰਾਇਆ ਨਹੀਂ ਲੈਂਦੇ। ਲੱਡੂ ਦੋ, ਲੱਡੂ ਦੋ, ਲੱਡੂ ਦੋ।
ਤੇਰਾ ਕਿਰਾਇਆ ਮਾਫ, ਤੂੰ ਸਾਡਾ ਵਿਆਹ ਕਰਾ ਦੇ।
ਗੁਰੂ ਮਹਾਰਾਜ ਕਰਾਏਗਾ ਵਿਆਹ, ਬਸ
ਓ ਬਾਬਾ, ਓ ਨਹੀਂ ਬਾਬਾ, ਓ ਵਿੱਚ ਬਹਿ ਬਾਬਾ, ਓ ਪੈ ਪੈ।
ਚੱਲ ਬਾਬਾ, ਬਾਬੇ ਨੂੰ ਅੰਦਰ ਕਰ ਓਏ, ਬਾਬੇ ਨੂੰ ਅੰਦਰ ਆ।
ਓ ਬਾਬਾ, ਓਏ ਸਾਡਾ ਵਿਆਹ ਕਰਾ ਦੇ ਓਏ।
ਬਾਬੇ ਕੋ ਆਪਣੇ ਕੰਮ ਕਰਾਈਏ।
ਹੋਗਾ, ਵਿਆਹ ਹੋਗਾ।
ਓ ਬਾਬਾ, ਓਏ ਐ ਕਿੱਥੋਂ ਆ ਗਈ
ਬੁਲਾ ਲਓ,
ਇਹ ਭੂਆ? ਤੂੰ ਪਰਾਂ ਚੱਲ, ਅਸੀਂ ਬਾਬਾ
ਜਿੰਨੇ ਮਰਜ਼ੀ ਬਾਬੇ ਬੁਲਾ ਲਓ, ਵਿਆਹ ਨਹੀਂ ਹੁੰਦਾ ਤੁਹਾਡਾ।
ਓ ਭੂਆ,
ਆਹ ਵੇਖ ਲਓ, ਜਿੰਨਾ ਚਿਰ ਭੂਆ ਜੀਵਦੀ, ਇਹ ਹਿਸਾਬ ਲਾ ਲਓ।
ਹਾਂ ਹਾਂ, ਗੋਲਿਆ ਬਾਹਰ ਨੂੰ ਹੀ ਵਿੱਚ, ਬਾਹਰ ਵਿੱਚ ਨੂੰ ਹੀ ਵੇਹਨੇ ਆ ਤੂੰ ਕਿੰਨਾ ਚਿਰ ਜੀਨੀ ਆ।
ਇਹ ਤੂੰ ਵਿੱਚ ਬਹਿ ਵਿੱਚ, ਚੱਲ ਬਈ।
ਚੱਲ ਗੋਲਿਆ,
ਸੁੱਟ ਨਾ ਦੇਈਂ ਮੈਨੂੰ ਵਿਆਹ ਦੇ ਸ਼ੌਕ ਵਿੱਚ।
ਤੈਨੂੰ ਸੁੱਟਣਾ ਪੈਣਾ ਭੂਆ, ਤੈਨੂੰ ਸੁੱਟਣਾ ਪੈਣਾ।
ਓ ਚਾਚਾ, ਉਹ ਮੈਨੂੰ ਵਿਖਾ ਦੇ ਸ਼ੀਸ਼ਾ ਯਾਰ।
ਤੂੰ ਕੀ ਕਰਨਾ ਸ਼ੀਸ਼ਾ ਵੇਖ ਕੇ?
ਉਹ ਤੈਨੂੰ ਬੁੱਢੇ ਨੂੰ ਐਨੀ ਅੱਗ ਲੱਗੀ ਤੈਨੂੰ।
ਗੋਲਿਆ, ਪਹਿਲਾ ਨੰਬਰ ਮੇਰਾ ਆ। ਓਏ ਹਾਏ, ਆ ਗਈ ਓਏ, ਆ ਗਈ। ਗੋਲਿਆ, ਉਹ ਇੰਨੇ ਦਿਨ ਹੋ ਗਏ ਮੂੰਹ ਨਹੀਂ ਵੇਖਿਆ, ਮੂੰਹ ਪਤਾ ਨਹੀਂ ਕਾਹਤੋਂ ਨਹੀਂ ਵਿਖਾਉਂਦੀ।
ਓ ਚਾਚਾ, ਉਹ 2 ਮਹੀਨੇ ਹੋ ਚੱਲੇ ਨੇ, ਇਹਦਾ ਮੂੰਹ ਤੇ ਵੇਖਿਆ ਹੀ ਨਹੀਂ।
ਹਾਂ, ਪਰ ਗੋਲਿਆ ਮੈਨੂੰ ਇੰਨਾ ਪਤਾ ਵੀ ਹੈਗੀ ਤੇਰੀ ਚਾਚੀ ਸੋਹਣੀ ਆ।
ਇਹਨੂੰ ਮੈਂ ਕਿਹੜੀਆਂ ਨੌ ਹੈ ਤੇਰੀ।
ਉਹ ਤੇਰੀ ਚਾਚੀ ਆ।
ਆ ਜਾ ਵੇ ਮਾਹੀ, ਤੇਰਾ ਰਸਤਾ ਉਡੀਕਦੀ ਆਂ, ਆ ਜਾ ਵੇ ਮਾਂ।
ਓ ਚਾਚਾ। ਓਏ, ਅੱਜ ਮੈਂ ਗੇਟ ਦਾ ਜੱਬ ਹੀ ਨਿਬੇੜਤਾ।
ਕਿਉਂ?
ਮੈਂ ਗੇਟ ਖੋਲ ਕੇ ਰੱਖਿਆ, ਉਹ ਆਪਣੇ ਆਪ ਹੀ ਆ ਜਾਏਗੀ।
ਉਹ ਆਪਣੇ ਆਪ ਹੀ ਚਾਚੀ ਤੇਰੀ ਆਊਗੀ।
ਚਾਚੀ? ਤੈਨੂੰ ਮੈਂ ਕਿਹਾ ਚਾਚੀ।
ਗੋਲਿਆ।
ਤੇਰੀ ਨੂੰਹ ਕਿੰਨੀ ਚੰਗੀ ਹੈ।
हेलो भाई, माल मैंने एक नंबर दिया है तुझे, पेमेंट कर दियो, ठीक है? चल, मैं बाद में फोन करता हूँ तुझे।
ਹਾਂ, ਸ਼ਾਮ ਦਾ ਟਾਈਮ ਹੋਣ ਵਾਲਾ ਹੈ। ਕਰ ਜੇ ਯਾਰ ਕੁਛ। ਤੇਰਾ ਵੀ ਯਾਰ ਸਰਿਆ ਪਿਆ ਯਾਰ, ਫੋਨ 'ਚ ਹੀ ਵੜਿਆ। ਚੱਲ ਆਪਾਂ ਵੀ ਸੈਲਫੀ ਲਈਏ ਫਿਰ।
ਘਰ ਆ ਜਾ ਰਾਮ ਜੀ।
ਚਾਹੀਦਾ।
ਮਸਤੀ ਮਾਰ ਲਈ ਜਨਾਬ, ਅੱਜ ਆਏ ਨੇ, ਅੱਜ ਮਸਤੀ ਮਾਰ ਲਈ ਏ।
ਜੈ ਹਿੰਦ ਕਿਹਨੇ ਬੁਲਾਣਾ?
ਉਹ ਜਨਾਬ, ਆਪਾਂ ਇਕੱਠੇ ਤੇ ਭਰਤੀ ਹੋਏ ਆ।
ਜਨਾਬ, ਇਕੱਠੇ ਭਰਤੀ ਹੋਏ ਤੁਸੀਂ?
ਉਹ ਕੀ ਦੱਸਾਂ ਤੈਨੂੰ ਮੈਂ ਬੱਗਿਆ, ਇਕੱਠੇ ਤੇ ਭਰਤੀ ਹੋਏ ਆ, ਪਰ ਇਹ ਕੰਜਰ ਮਿਹਨਤ ਨਹੀਂ ਕਰਦਾ।
ਸਰ, ਸਾਨੂੰ ਦੱਸ ਦਿਓ ਕਿੱਦਾਂ ਮਿਹਨਤਾਂ ਕਰੀਦੀਆਂ ਨੇ, ਸਾਡੇ ਵੀ ਸਟਾਰ ਸਟੂਰ ਲੱਗ ਜਾਣੀ ਕੁਛ।
ਉਹ ਤੂੰ ਸੱਬੇ ਦੇ ਨਾਲ ਰਹਿ ਤੇ ਸਹੀ, ਮਿਹਨਤ ਤੂੰ ਆਪੇ ਕਰਨ ਲੱਗ ਜਾਏਗਾ।
ਉਹ ਜਾਣਨਾ ਜਿਹੜੀ ਤੁਸੀਂ ਮਿਹਨਤਾਂ ਕੀਤੀਆਂ ਨੇ, ਮੈਨੂੰ ਚੰਗੀ ਤਰ੍ਹਾਂ ਪਤਾ ਤੁਹਾਡਾ, ਜਿਵੇਂ ਤੁਸੀਂ ਮਿਹਨਤਾਂ ਕਰਦੇ ਹੋ।
ਤੇ ਤੂੰ ਵੀ ਕਰਨਾ, ਤੂੰ ਇਹ ਸਿਪਾਹੀ ਵਾਲੀ ਪਾ ਕੇ ਵਰਦੀ ਤੂੰ ਮੱਛਰਿਆ ਫਿਰਨਾ।
ਚਾਹ ਸੁਸਤੀ ਕਰਕੇ ਤਾਂ ਥਾਣੇਦਾਰ ਬਣ ਗਿਆ, ਕਹਿੰਦਾ ਮੈਂ ਬੜੀ ਮਿਹਨਤਾਂ ਕੀਤੀਆਂ ਨੇ।
ਉਹ ਚਾਪਲੂਸੀ ਕਰਨ ਨੂੰ ਵੀ ਮਿਹਨਤ ਲੱਗਦੀ ਹੈ, ਚਾਪਲੂਸੀ ਐਵੇਂ ਹੋ ਜਾਂਦੀ ਹੈ?
ਸਰ, ਸਾਨੂੰ ਵੀ ਦੱਸੋ ਕਿਵੇਂ ਦੀਆਂ ਹੁੰਦੀਆਂ ਚਾਪਲੂਸੀਆਂ।
ਉਹ ਤੂੰ ਰਹਿ ਤੇ ਸਹੀ ਯਾਰ, ਸੱਬੇ ਨਾਲ ਤੂੰ ਯਾਰੀ ਪਾ ਯਾਰ, ਤੈਨੂੰ ਪਤਾ ਲੱਗੇ ਕਿਹੜੇ ਹਿਸਾਬ ਨਾਲ ਹੁੰਦੀਆਂ ਨੇ ਚਾਪਲੂਸੀਆਂ। ਉਹ ਹੁਣ ਤੇ ਇਹਨੂੰ ਬੰਦ ਕਰ ਦੇ ਮਹਾਰਾਜ।
ਉਹ ਇਹਦਾ ਨਹੀਂ ਫੋਨ ਬੰਦ ਹੁੰਦਾ ਯਾਰ। ਆਪਣੇ ਏਰੀਏ 'ਚ ਐਨੇ ਨਸ਼ੇ ਵਿਕ ਰਹੇ ਨੇ, ਕੀ ਕਰਨੇ ਪਏ?
ਜਨਾਬ, ਆਪਣੇ ਖਬਰੀ ਐਕਟੀਵੇਟ ਨੇ, ਆਪਾਂ ਜਲਦੀ ਜਲਦੀ ਨਸ਼ਾ ਫੜਨ ਵਾਲੇ ਫੜ ਲਾਂਗੇ।
ਉਹ ਐਕਟੀਵੇਟ ਤੇ ਐ ਨੇ, ਤੁਸੀਂ ਫੋਨ ਛੱਡੋ ਤਾਂ ਹੀ ਤੇ ਆਪਾਂ ਉੱਥੇ ਜਾ ਕੇ ਕੁਝ ਕਰੀਏ। ਤੁਸੀਂ ਇੰਸਟਾਗ੍ਰਾਮ ਤੇ ਐਕਟੀਵੇਟ ਰਹਿੰਦੇ ਹੋ।
ਸਰ, ਇੰਸਟਾਗ੍ਰਾਮ ਤੇ ਨੇ, YouTube ਵਾਲਾ ਬਾਬਾ ਬੜਾ ਦੇਖਦਾ ਜੀ।
ਉਹ ਐ ਤੇ ਪਤਾ ਨਹੀਂ ਕੰਜਰ ਕੀ ਕੀ ਵੇਖਦਾ ਫੋਨ ਤੇ। ਉਹ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲੈ, ਤੁਹਾਡੇ ਵਰਗਿਆਂ ਨੇ ਸਰਕਾਰੀ ਕਰਮਚਾਰੀਆਂ ਦਾ ਨਾਮ ਬਦਨਾਮ ਕੀਤਾ ਯਾਰ।
ਤਾਂ ਇਹ ਤਾਂ ਹੌਲਦਾਰ ਦੀ ਪੋਸਟ ਤੇ ਆਈ ਹਜੇ ਤੱਕ।
ਉਹ ਯਾਰ, ਉਹਨੇ ਮੂਡ ਖਰਾਬ ਕਰਤਾ ਯਾਰ।
ਕੋਈ ਗੱਲ ਨਹੀਂ, ਮੇਰੇ ਵੀ ਲੱਗ ਜਾਣਗੇ ਚਾਰ ਪੰਜ ਸਟਾਰ, ਤੁਸੀਂ ਟੈਨਸ਼ਨ ਨਾ ਲਿਓ।
ਉਹ ਲਾਵਾਂ ਤੇਰੇ ਸਟਾਰ? ਤੂੰ ਸਾਹਿਬ ਦੇ ਸਾਹਮਣੇ ਬੋਲੀ ਜਾਂਦਾ, ਸਟਾਰ ਲੱਗ ਜਾਣਗੇ ਮੇਰੇ।
ਸਾਹਿਬ ਦੇ ਨਾਲ ਤੁਹਾਡੇ ਨਾਲ ਇਕੱਠੇ ਭਰਤੀ ਹੋਏ ਨੇ, ਉਹਨਾਂ ਦੇ ਲਾਗੇ ਤੁਹਾਡੇ ਕਿਉਂ ਨਹੀਂ ਲੱਗੇ ਹੈਗੇ?
ਕੋਈ ਨਹੀਂ ਗੱਲ ਲੱਗ ਕੋਈ ਗੱਲ ਨਹੀਂ, ਮੈਂ ਵੀ ਲੱਗ, ਤੇਰੇ ਕਿੰਨੇ ਲੱਗੇ ਨੇ ਦਿਖਾ ਮੈਨੂੰ ਇੱਕ।
ਮੈਂ ਦੇਖਦਾ ਕਿੰਨੇ ਪਿੱਛੇ ਤੁਹਾਡੇ ਤੋਂ ਆਏ ਭਰਤੀ। ਮੈਂ ਤਾਂ ਹੁਣ ਭਰਤੀ ਹੋਇਆ ਨਾ।
ਕੋਈ ਗੱਲ ਨਹੀਂ।
ਤੁਸੀਂ ਤਾਂ ਸਾਹਿਬ ਦੇ ਨਾਲ ਹੋਏ ਜੀ।
ਉਹਦੇ ਦੋ ਲੱਗੇ ਨੇ ਨਾ, ਮੇਰੇ ਚਾਰ ਲੱਗਣਗੇ, ਚਾਰ।
ਇੱਕ ਗਲ ਤੇ ਵੀ ਲਾ ਲਈ।
ਕੋਈ ਗੱਲ ਨਹੀਂ, ਲਾ ਲਾਂਗੇ ਜੀ।
ਆਈ ਨਹੀਂ।
ਕੀ ਕਰਨ ਡਿਆ?
ਉਹ ਚਾਚਾ, ਕੁੰਡੀ ਚੈੱਕ ਕਰਨ ਡਿਆ ਸੀ ਯਾਰ।
ਕੁੰਡੀ ਨਾ, ਕੁੰਡੀ ਨੂੰ ਕੀ ਹੋ ਗਿਆ? ਉਹ ਮੜੇ ਇਧਰ ਮੈਂ ਵੇਖਾਂ। ਕੁੰਡੀ ਤਾਂ ਠੀਕ ਆ।
ਹੁਣ ਤੂੰ ਕੀ ਚੈੱਕ ਕਰਨ ਡਿਆ?
ਉਹ ਮੈਂ ਕੁੰਡੀ ਵੇਖਣ ਡਿਆ ਆ, ਕੁੰਡੀ ਤਾਂ ਠੀਕ ਆ, ਕੁੰਡੀ ਮੈਂ ਵੇਖਣ ਡਿਆ ਹਾਂ।
ਚਾਚਾ ਸ਼ਰਾਰਤੀ ਹੋ ਗਿਆ ਹੁਣ ਤੂੰ।
ਹਾਂ, ਦੱਸ ਹੈਂ। ਅੱਛਾ।
ਓਏ ਆ ਜਾਓ ਡੇਰਾ ਬਸੀ, ਡੇਰਾ ਬਸੀ, ਡੇਰਾ ਬਸੀ। ਓ ਆ ਜਾਓ ਡੇਰਾ ਬਸੀ, ਡੇਰਾ ਬਸੀ, ਡੇਰਾ ਬਸੀ।
ਚਲੋ ਡੇਰਾ ਬਸੀ ਲੈ ਚੱਲੋਗੇ?
ਉਹ ਛੜਿਓ, ਉਹ ਭਰਾ, ਤੂੰ ਤੇ ਨਾ ਛੜਾ ਆਖਿਆ ਕਰ ਯਾਰ।
ਤੈਨੂੰ ਸਾਰਾ ਇਲਾਕਾ ਛੜੇ ਕਹਿੰਦਾ ਤੁਹਾਨੂੰ।
ਉਹ ਚੱਲ ਬਹਿ ਜਾ ਯਾਰ, ਹੁਣ ਦੁੱਖ ਦੀ ਰਗ ਤੇ ਹੱਥ ਰੱਖਤਾ ਤੂੰ ਛੜਾ ਕਹਿ ਕੇ।
ਪਾਣੀ ਗੋਲਿਆ, ਗੁੱਸਾ ਨਾ ਕਰ, ਗੁੱਸਾ ਨਾ ਕਰ।
ਓਏ ਆ ਜਾਓ, ਆ ਜਾਓ ਡੇਰਾ ਬਸੀ, ਡੇਰਾ ਬਸੀ।
ਉਹ ਛੜਿਓ, ਲੈ ਚੱਲੋਗੇ?
ਇਹ ਤੈਨੂੰ ਤੇ ਲੈ ਹੀ ਚੱਲਾਂਗੇ, ਤੇਰੀ ਲੱਤ ਘਰ ਟਿਕਦੀ ਕਿ ਨਹੀਂ ਟਿਕਦੀ?
ਤੁਸੀਂ ਦੋਵੇਂ
ਜਦੋਂ ਮਰਜ਼ੀ ਵੇਖ ਲੈਣੇ, ਅੱਖਾਂ ਦੇ ਖੋਪੇ ਚਾੜੇ ਹੁੰਦੇ ਨੇ। ਇਹ ਕਦੀ ਡੇਰਾ ਬਸੀ ਤੇ ਕਦੀ ਬਰਵਾਲੇ।
ਉਹ ਵੀ ਕਾਲੇ ਖੋਪੇ।
ਹੋਰ।
ਉਹ ਤੂੰ ਲੈ ਜਾਣਾ ਤੇ ਲੈ ਚੱਲ, ਗੱਲ ਨਾ
ਇਹ ਬਹਿ ਵਿੱਚ ਕਿ ਤੈਨੂੰ ਚੁੱਕ ਕੇ ਸੱਟਾਂ।
ਬਹੁਤੀਆਂ ਟੀਚਰਾਂ ਨਾ ਕਰਿਆ ਕਰ।
ਇਹ ਭੂਆ।
ਭੂਆ, ਬਹਿ ਜਾ।
ਇਹ ਸਾਡੀ ਫੇਵਰਟ ਭੂਆ ਹੈ, ਤੂੰ ਫੇਵਰਟ।
ਆ ਜਾ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਹਾਂ, ਬਹਿ ਜਾ ਤੂੰ, ਚੱਲ ਬਾਈ।
ਉਹ ਆ ਜਾ ਯਾਰ, ਛੇਤੀ ਲਿਆ ਮਾਲ, ਜਦੋਂ ਮਰ ਜਾਏਗਾ ਉਦੋਂ ਆਏਗਾ। ਆ ਜਾ ਯਾਰ, ਛੇਤੀ ਆ ਜਾ ਯਾਰ।
ਆ ਗਿਆ, ਆ ਗਿਆ।
ਓ ਚਾਚਾ।
ਹਾਂ।
ਓਏ ਇਹ ਕੋਈ ਕੱਪੜੇ ਕੁੱਪੜੇ ਵੀ ਧੋਂਦੀ ਐ ਕਿ ਨਹੀਂ ਧੋਂਦੀ?
ਆਹੋ ਯਾਰ ਗੋਲਿਆ, ਇਹ ਤਾਂ ਮੈਂ ਵੀ ਸੋਚਦਾ ਵੀ ਕਦੀ ਕੱਪੜੇ ਕੁੱਪੜੇ ਨੇ ਸੁੱਕਣੇ ਪਾਏ ਨਹੀਂ, ਨਹਾਉਂਦੀ ਨਹੁੰਦੀ ਵੀ ਹੈਗੀ ਹੈ ਕਿ ਨਹੀਂ?
ਆਪਾਂ ਉਂਝ ਹੀ ਨਾ ਲਾਲੜ ਮਾਰ ਚਲੀਏ।
ਨਹੀਂ ਨਹੀਂ, ਗੋਲਿਆ, ਆਪਾਂ ਲਾਟਾਂ ਨਹੀਂ, ਆਪਾਂ ਪਹਿਲੇ ਉਹਦਾ ਮੂੰਹ ਵੇਖੀਏ ਕਿਹੋ ਜੀ ਆ।
ਮੂੰਹ ਤੇ ਵੇਖਿਆ ਹੀ ਨਹੀਂ ਆਪਾਂ। ਓ ਚਾਚਾ, ਭਾਵੇਂ ਤੇਰੀ ਦਾੜ੍ਹੀ ਨੂੰ ਫਲਵੈਰੀ ਹੋਈ ਏ ਓਏ, ਤੂੰ ਗੱਲ ਬੜੀ ਕਮਾਲ ਦੀ ਕਰਦਾ ਓਏ।
ਹੁਣ ਆਪਾਂ ਪਹਿਲਾਂ ਇਹਨੂੰ ਵੇਖਣਾ ਆ ਵੀ ਹੈ ਕਿਹੋ ਜੀ ਆ।
ਹਾਂ
ਹਾਂ ਗੋਲਿਆ।
ਪਰ ਚਾਚਾ, ਉਹ ਵੇਖਾਂਗੇ ਕਿਵੇਂ?
ਹਾਂ,
ਇਹ ਤੇ ਮੂੰਹ ਤੋਂ ਕੱਪੜਾ ਹੀ ਨਹੀਂ ਲਾਂਦੀ ਆਪਣੇ ਸਾਹਮਣੇ।
ਹਾਂ, ਇਹ ਤਾਂ ਹਮੇਸ਼ਾ ਮੂੰਹ ਲਵੇਟੀ ਰੱਖਦੀ, ਲਵੇਟੀ ਰੱਖਦੀ ਆ।
ਚਾਚਾ, ਮੈਨੂੰ ਲੱਗਣ ਡਿਆ ਕੋਈ ਹੋਰ ਬਿਨਾ ਗੜਬੜ ਹੋਏ ਕਿਧਰ।
ਉਹ ਨਹੀਂ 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 ਨਹੀਂ, ਇਦਾਂ ਨਾ ਕਹਿ, ਇਦਾਂ ਨਾ ਕਹਿ, ਗੜਬੜ ਕੁਛ ਨਹੀਂ ਹੈਗੀ, ਕੋਈ ਗੜਬੜ ਨਹੀਂ ਹੈਗੀ।
ਅੱਛਾ ਅੱਛਾ,
ਥੋੜਾ ਜਿਹਾ ਇੰਤਜ਼ਾਰ ਕਰ ਓਏ, ਰਾਂਝੇ ਨੇ 12 ਸਾਲ ਇੰਤਜ਼ਾਰ ਕੀਤਾ ਸੀ, ਆਪਣੇ ਤੇ ਹਲੇ 2 ਮਹੀਨੇ ਹੀ ਹੋਏ ਆ।
ਆਪਣੇ ਨਹੀਂ ਮੇਰੇ।
ਹਾਂਜੀ ਜਨਾਬ।
ਕੀ ਪ੍ਰੋਗਰੈਸ ਹੈ ਆਪਣੀ ਕੇਸ ਤੇ?
ਉਹ ਜਨਾਬ, ਨਸ਼ਾ ਆਪਾਂ ਨੂੰ ਇਨਫੋਰਮੇਸ਼ਨ ਪੂਰੀ ਮਿਲੀ ਹੈ, ਨਸ਼ਾ ਗੋਲੇ ਤੇ ਰੰਬੇ ਦੇ ਘਰ ਵਿਕਦਾ ਹੈ।
ਯਾਰ ਹੋ ਗਿਆ ਪੁਲਿਸ ਸਾਹਿਬ ਮੇਰੇ ਤੋਂ ਪਹਿਲਾਂ ਆ ਕੇ ਬੈਠੇ ਹੋਏ ਨੇ। ਜੈ ਹਿੰਦ ਸਾਹਿਬ।
ਉਹ ਤੂੰ ਇੰਨੀ ਛੇਤੀ ਆ ਗਿਆ?
ਸਰ, ਬੰਦਾ ਫੜ ਕੇ ਲਿਆਂਦਾ ਸੀ ਮੁਜਰਮ ਇੱਕ।
ਅੱਛਾ, ਤੇ ਮੁਜਰਮ ਨੂੰ ਨਾਲ ਲੈ ਕੇ ਆ, ਪੇਸ਼ ਕਰ ਮੁਜਰਮ।
ਹਾਂਜੀ, ਉਹ ਅੰਦਰ ਢੱਕਿਆ ਹੋਇਆ ਜੀ, ਲੈ ਕੇ ਆਂਦਾ।
ਜਾ ਕੱਢ ਕੇ ਲਿਆ, ਤੂੰ ਆਪਣੀ ਗੱਲ ਖਤਮ ਕਰ।
ਉਹ ਜਨਾਬ, ਨਸ਼ਾ ਆਪਾਂ ਨੂੰ ਪਤਾ ਲੱਗ ਗਿਆ ਕਿੱਥੋਂ ਮਿਲਦਾ, ਗੋਲੇ ਤੇ ਰੰਬੇ ਦੇ ਘਰੋਂ ਨਸ਼ਾ ਮਿਲਦਾ ਜੀ।
ਬੱਕਰਾ ਚੋਰਾਂ ਦੇ ਘਰੋਂ?
ਹਾਂਜੀ।
ਉਹ ਯਾਰ, ਇਹ ਭੰਡਾਂ ਨੇ ਹੁਣ ਨਸ਼ਾ ਵੇਚਣਾ ਵੀ ਸ਼ੁਰੂ ਕਰਤਾ ਹੈ।
ਹਾਂਜੀ।
ਉਹ ਵੀ ਯਾਰ, ਚੱਲ ਉਹਨੂੰ ਰਹਿਣ ਦੇ ਹਜੇ, ਪਹਿਲਾਂ ਆਪਾਂ ਜਾ ਕੇ ਉਹਨਾਂ ਨੂੰ ਫੜੀਏ।
ਠੀਕ ਹੈ ਜੀ।
ਓ ਛਾਪਾ ਪੈ ਗਿਆ।
ਬੋਲਿਆ ਕੀ ਹੋ ਗਿਆ? ਓਏ ਆਪਣੇ ਤੇ ਪਹਿਲਾਂ ਹੀ ਬਥੇਰੇ ਛਾਪੇ ਪਏ ਹੋਏ ਜ਼ਿੰਦਗੀ 'ਚ।
ਓ ਛਾਪਾ ਪੁਲਿਸ ਦਾ ਪੈ ਗਿਆ ਓਏ।
ਪੁਲਿਸ ਦਾ ਛਾਪਾ ਪੈ ਗਿਆ।
ਹਾਂ।
ਓਏ ਆਪਾਂ ਤੇ ਪੀ ਲਈ, ਆਪਾਂ ਨੂੰ ਕਾਹਦੀ ਟੈਨਸ਼ਨ ਹੈ? ਆਉਣ ਦੇ ਪੁਲਿਸ। ਉਹ ਸੱਚੀ ਆ ਗਈ ਓਏ ਪੁਲਿਸ।
ਡਰ ਕਾਹਦਾ ਹੈ?
ਆ
ਹਾਂ ਬੱਕਰਾ ਚੋਰੋ, ਹੁਣ ਤੁਸੀਂ ਨਸ਼ੇ ਵੇਚਣੇ ਵੀ ਸ਼ੁਰੂ ਕਰਤੇ ਨੇ।
ਓ ਜਨਾਬ, ਬੱਕਰਾ ਤੇ ਠੀਕ ਹੈ, ਇਹ ਜਿਹਾ ਗੰਦਾ ਕੰਮ ਨਹੀਂ ਅਸੀਂ ਕਰਦੇ।
ਤੂੰ ਜਨਾਬ ਨਾਲ ਔਖਾ ਕਿਹੜੇ ਹਿਸਾਬ ਨਾਲ ਹੋਣ ਡਿਆ? ਮੁੰਡਿਓ, ਲਓ ਤਲਾਸ਼ੀ ਕਰਦੀ।
ਲੈ ਲਓ, ਲੈ ਲਓ ਸਾਹਿਬ, ਲੈ ਲਓ, ਤਲਾਸ਼ੀ ਲੈ ਲਓ, ਲੈ ਲੈ। ਹਾਂ ਹਾਂ, ਜਾਓ ਜਾਓ ਜਾਓ, ਲੈ ਲਓ।
ਕਾਹਦੀ ਟੈਨਸ਼ਨ
ਉਹ ਭਤੀਜਾ, ਆਪਾਂ ਨੂੰ ਕੀ ਟੈਨਸ਼ਨ ਹੈ?
ਓਏ, ਮੈਂ ਇੱਕ ਬੋਤਲ ਲੁਕੋ ਕੇ ਰੱਖੀ ਸੀ।
ਉਹ ਤੂੰ ਪਹਿਲਾਂ ਦੱਸਣਾ ਸੀ।
ਉਹ ਮੇਰੀ ਗੱਲ ਤੇ ਸੁਣ ਲਾ।
ਉਹ ਗੱਲ ਕੀ, ਮੈਂ ਥਾਣੇਦਾਰ ਨਾਲ ਜਿਵੇਂ ਔਖਾ ਹੋਇਆ, ਉਹਨੇ ਮੈਨੂੰ ਫੇਰ ਲੰਮਾ ਪਾ ਲੈਣਾ।
ਉਹ ਗੱਲ ਸੁਣ, ਮੈਂ ਓਏ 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 ਓਏ, ਲੱਭ, ਉਹ ਲੱਭ।
ਉਹ ਲੱਭ ਲਓ ਮਾਰਦਾ ਕਿੱਥੇ।
ਗੋਲਿਆ, ਆ ਜਾ, ਆ ਜਾ ਓਏ। ਉਹ ਲੱਗੇ ਹੋਏ ਆ ਨਾ, ਲੱਗੇ ਰਹਿੰਦੇ, ਲੱਗੇ ਰਹਿੰਦੇ, ਲੱਗੇ ਰਹਿੰਦੇ, ਲੱਗੇ ਰਹਿੰਦੇ। ਮੇਰੀ ਗੱਲ ਸੁਣ, ਉਧਰ ਵੇਖ, ਮੌਕਾ ਸਾਂਭ ਓਏ, ਮੌਕਾ। ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ। ਮੌਕਾ ਸਾਂਭ ਲਾ ਓਏ, ਮੌਕਾ ਸਾਂਭ ਲਾ। ਘੁੰਮ ਜਾ, ਘੁੰਮ ਜਾ, ਘੁੰਮ ਜਾ, ਘੁੰਮ ਜਾ, ਘੁੰਮ ਜਾ। ਫੜਾ ਮੈਨੂੰ, ਮਰਨਿਆ, ਫੜਾ ਦੇ ਮੈਨੂੰ ਵੀ, ਮਰ ਜਾਏਗਾ।
ਓਏ ਆਵਣ ਦੇ, ਕਿਹੜਾ ਹੁਣ?
ਉਹ ਥੋੜੀ ਜਿਹੀ ਬਚੀ ਆ, ਮਰ ਲਾ, ਪੀ ਲਾ। ਲੱਭ ਲੋ, ਲੱਭ ਲੋ, ਲੱਭ ਲੋ, ਇੱਧਰ ਲੱਭਦੇ ਰਹੋ, ਲੱਭਦੇ ਰਹੋ। ਲਿਆ ਲਿਆ, ਹੈਗੀ ਥੋੜੀ ਜਿਹੀ, ਫੜਾ।
ਓਏ ਆਵਣ ਦੇ ਹੁਣ, ਕਿਹੜਾ ਹੁਣ ਡਰ ਮਾਰਿਆ ਕਿਸੇ ਦਾ?
ਗੋਲਿਆ, ਆਪਣੇ ਘਰ ਦੇ ਦਰ ਹੈ ਹੀ ਨਹੀਂ।
ਨਾਲੇ ਮੈਂ ਡਰਨਾ ਕਿਸੇ ਕੋਲੋਂ, ਕਿਹੜਾ?
ਲੱਭੀ ਜਾਂਦੇ, ਲੱਭੀ ਜਾਂਦੇ, ਲੱਭੀ ਜਾਂਦੇ।
ਬਣ ਨਹੀਂ ਰਿਹਾ, ਚੱਕਰ ਕੀ ਹੈ?
ਜਨਾਬ, ਖਬਰ ਤਾਂ ਪੱਕੀ ਮਿਲੀ ਆਪਾਂ ਨੂੰ।
ਖਬਰ ਪੱਕੀ ਹੈ?
ਹਾਂਜੀ।
ਉੱਪਰ ਵੇਖ ਕੇ ਆਇਆ ਤੂੰ ਕਿ ਨਹੀਂ ਵੇਖ ਕੇ ਆਇਆ?
ਸਰ, ਮੈਂ ਦੇਖਿਆ ਜੀ।
ਦੇਖਿਆ ਹੈ?
ਹਾਂਜੀ, ਦੇਖਿਆ ਜੀ।
ਇੰਜ ਕਰੋ, ਦੋਵੇਂ ਜਣੇ ਇਕੱਠੇ ਦੇਖ ਕਰ ਆਓ।
ਠੀਕ ਹੈ।
ਉਹ ਐ ਕੀ ਫੜ ਲਿਆਂਦਾ ਓਏ?
ਜਨਾਬ, ਚਿੱਟਾ ਵੇਚਦਾ ਸੀ।
ਸ਼ਮਾ ਛੱਲੋ ਹੈ, ਮੈਨੂੰ ਤੇ ਕੁਝ ਹੋਰ ਹੀ ਲੱਗਿਆ।
ਓਏ ਅਸੀਂ ਡਰਨੇ ਆ ਕਿਸੇ ਕੋਲੋਂ?
ਆਪਣੇ ਕੋਲ ਸ਼ਰਾਬ ਹੈ ਹੀ ਨਹੀਂ ਹੈ।
ਉਹ
ਗੋਲਿਆ ਓਏ, ਉਹ ਕੀ ਦਾ ਕੀ ਹੋ ਗਿਆ?
ਅੜਿਆ ਫੀਲਿੰਗ, ਉਹ ਮੈਂ ਕੀ ਸਮਝੀ ਬੈਠਾ ਯਾਰ।
ਇਹ ਤੇ ਅਰਮਾਨ ਹੀ ਠੰਡੇ ਕਰਤੇ ਸਾਰੇ।
ਉਹ ਉਹ ਮੈਂ ਜਿਹੜੀਆਂ
ਹੈਂ? ਤੂੰ ਤੇ ਸੁਰਖੀ ਬਿੰਦੀ ਵੀ ਲੈ ਆਂਦੀ ਸੀ।
ਆਹ।
ਮੈਂ ਵੀ ਲੈ ਆਂਦੀ ਸੀ।
ਆਹ, ਮੈਨੂੰ ਲੱਗਦਾ
ਮੈਂ ਵੀ ਚੂੜੀਆਂ ਲਿਆਇਆ ਸੀ। ਲੈ ਦੱਸ ਯਾਰ, ਇਸੇ ਬਹਾਨੇ।
ਉਹ ਮਾਰ ਸੁੱਟਿਆ ਰੱਬਾ ਵੇ।
ਰੱਬਾ।
ਓਏ ਜਨਾਨੀ ਸਾਹਮਣੇ ਦੇ ਯਾਰ।
ਓਏ ਇਸੇ ਹਿਸਾਬ ਨਾਲ ਜੀਵੀ ਜਾਣ ਡਿਆ ਸੀ ਰੱਬਾ, ਜੀਵੀ ਜਾਣ ਡਿਆ ਸੀ, ਜੀਵੀ ਜਾਣ ਡਿਆ।
2 ਮਹੀਨੇ ਹੋ ਗਏ ਨੇ, ਸਾਡਾ ਦਿਲ ਲੱਗਾ ਜਨਾਬ।
ਹਾਏ
ਉਹ ਲੁੱਟੇ ਗਏ ਜਨਾਬ, ਉਹ
ਹਾਏ।
ਓਏ ਰੋਣਾ ਬੰਦ ਕਰ
ਲੁੱਟੇ ਗਏ ਜਨਾਬ।
ਯਾਰ। ਤੁਸੀਂ ਐਡੇ ਲੁੱਚੇ ਬੰਦੇ ਹੋ ਯਾਰ, ਵੈਰੀਫਿਕੇਸ਼ਨ ਕਰਕੇ ਨਹੀਂ ਰੱਖ ਸਕਦੇ ਬੰਦੇ ਨੂੰ?
ਉਹ ਸਾਹ ਪਿਆਰ ਦੀ ਕੌਣ ਵੈਰੀਫਿਕੇਸ਼ਨ ਕਰਦਾ ਹੁੰਦਾ?
ਉਹ ਦੇ ਇਹਨੂੰ ਪਿਆਰ ਦਾ ਪ੍ਰਸ਼ਾਦ ਦੇ ਇਹਨੂੰ।
ਉਹ ਨਾ ਜਨਾਬ,
ਆਈ ਆਈ ਆਈ, ਸਾਹਿਬ ਮਾਫ ਕਰ ਦੋ, ਅਸੀਂ ਪਹਿਲੇ ਲੁੱਟੇ ਗਏ, ਮਾਫ ਕਰ ਦੋ, ਮਾਫ ਕਰ ਦੋ।
ਦੇਖਦੇ ਸਾਲੇ ਕਿਵੇਂ ਲੱਛਣ ਕਰਦੇ ਪਏ ਆ।
ਹੁਣ ਸੁਰਖੀ ਕੌਣ ਲਾਏਗਾ ਜਿਹੜੀ ਲੈ ਕੇ ਆਏ ਹੋ?
ਚਲੋ ਲੈ ਕੇ ਚਲੋ ਥਾਣੇ 'ਚ ਇਹਨਾਂ ਨੂੰ।
ਉਹ ਜਿਹੜੀਆਂ ਮੈਂ ਸਕੰਤਰਾਂ ਲਿਆ ਸੀ ਕਿਹਨੂੰ ਪਾਉਂਗਾ?
ਆ ਲੁੱਟੇ ਗਏ, ਹੁਣ ਮੈਨੂੰ ਐ ਲੱਗਦਾ।
ਆਏ ਓਏ।
ਉਹ ਚਾਚਾ, ਉਹ ਮੈਂ ਤੈਨੂੰ ਸਹੀ ਦੱਸਾਂ, ਗੱਲ ਤੇ ਵੱਜੀ ਸੱਟ, ਦਿਲ ਦੇ ਤੇ ਸੱਟ ਵੱਜੀ ਪੂਰੀ। ਪਰ ਅੱਜ ਤੋਂ ਬਾਅਦ ਜਿਹੜਾ ਵੀ ਕੋਈ ਕਿਰਾਏਦਾਰ ਆਏਗਾ, ਉਹਦੀ ਪਹਿਲਾਂ ਪੂਰੀ ਇਨਕੁਆਇਰੀ ਕਰਨੀ ਚਾਚਾ।
ਹਾਂ ਹਾਂ, ਘੁੰਡ ਚੱਕ ਕੇ ਵੇਖਣਾ, ਘੁੰਡ ਚੱਕ ਕੇ
ਮੈਂ ਦਿਲ ਬੜੇ ਟੁੱਟਦੇ ਚਾਚਾ। ਉਹ ਤੈਨੂੰ ਘੁੰਡ ਦੀ ਅੱਗ ਲੱਗੀ ਰਹਿੰਦੀ ਤੈਨੂੰ।
ਪਤਾ ਤਾਂ ਲੱਗੇ ਕੌਣ ਆ ਕੌਣ ਨਹੀਂ ਆ।
ਆਹੋ,
ਵਾਰ ਵਾਰ ਧੋਖਾ ਨਹੀਂ ਸਹਿ ਹੋਣਾ ਮੇਰੇ ਕੋਲ ਇਸ ਉਮਰੇ।
ਹੁਣ ਸੱਟ ਦੇ ਹੁਣ ਚੂੜੀਆਂ ਨੂੰ ਬਾਹਰ ਚੁੱਕ ਕੇ।
ਹਾਂ, ਧੋਖਾ ਹੋ ਗਿਆ।
ਅਗਲੀ ਵਾਰ ਨਹੀਂ, ਅਗਲੀ ਵਾਰ ਜਿਹੜਾ ਵੀ ਆਏਗਾ ਕਿਰਾਏਦਾਰ, ਉਹ ਮੇਰੇ ਰੱਬਾ ਹੁਣ ਕੋਈ ਸੋਹਣਾ ਜਿਹਾ ਕਿਰਾਏਦਾਰ ਭੇਜੀ।
ਹਾਂ, ਘੱਲ ਘੱਲ ਘੱਲ, ਇਹ ਤੇ ਬੇਵਫਾ ਹੋ ਗਈ।
ਹਾਂ ਸਾਡਾ ਚਾਚਾ ਅਗਲੀ ਵਾਰ ਵਧੀਆ ਜਿਹਾ ਕਿਰਾਏਦਾਰ ਵੀ ਰੱਖਾਂਗੇ, ਨਾਲੇ ਉਹਨੂੰ ਵੇਖਾਂ ਕਰਾਂਗੇ ਤੇ ਨਾਲੇ ਪੈਸੇ ਆਉਣਗੇ।
ਘੱਲ ਘੱਲ। ਹਾਂ, ਹਾਏ, ਹਾਂ, ਨਾਲੇ ਜ਼ਿੰਦਗੀ ਜੀਵਾਂਗੇ। ਹਾਏ ਹਾਏ, ਆ ਜਾ ਹੁਣ ਘੁੱਟ ਕੁ ਹੋਰ ਪੀ ਲਈਏ।